ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ dibrugarh ਜੇਲ੍ਹ ਵਿੱਚ ਬੰਦ ਹੈ ਤੇ ਉਹਦੇ ਜਿਹੜੇ ਰਸਤੇ ਸੀ ਬਾਹਰ ਆਉਣ ਦੇ, ਤਕਰੀਬਨ ਤਕਰੀਬਨ ਬਲੌਕ ਹੋ ਚੁੱਕੇ ਆ, ਕਿਉਂਕਿ ਸਰਕਾਰਾਂ ਨੇ ਜਿੰਨਾ ਕੁ ਇਹਨਾਂ ਫੁਕਰੇ ਲੋਕਾਂ ਦੇ ਕੋਲੋਂ ਕੰਮ ਲੈਣਾ ਹੁੰਦਾ ਉਹ ਲੈ ਲਿਆ। ਸਰਕਾਰਾਂ ਨੇ ਆਪਣੇ ਹੱਥ ਤੇ ਪੈਰ ਪਿੱਛੇ ਕਰ ਲਏ। ਜਿਹੜੇ ਭਗਵੰਤ ਮਾਨ ਨੂੰ ਟਿੱਚਰਾਂ ਕਰਦੇ ਸੀ ਨਾ, ਇਹ ਭੰਡ ਹੈ, ਇਹ ਬੁੱਚੜ ਹੈ, ਇਹ ਕੀ ਕਰ ਲੂਗਾ, ਤੇ ਅਗਲਿਆਂ ਨੇ ਬੰਦ ਲਿਫਾਫਾ ਜਾ ਕੇ ਦੇਤਾ ਮਾਨਯੋਗ ਅਦਾਲਤ ਨੂੰ ਕਿ ਆਹ ਕਰਤੂਤਾਂ ਨੇ, ਲਿਫਾਫੇ ਵਿੱਚ ਪੜ੍ਹ ਲਿਓ। ਹੁਣ ਮਾਨਯੋਗ ਅਦਾਲਤ ਨੇ ਵੀ ਉਹ ਕਰਤੂਤਾਂ ਪੜ੍ਹ ਲੈਣੀਆਂ ਨੇ, ਪਰ ਨਸ਼ਰ ਨਹੀਂ ਕਰਨੀਆਂ ਹੁੰਦੀਆਂ, ਕਿਉਂਕਿ ਜਿਹੜਾ ਵੀ ਬੰਦਾ ਦੇਸ਼ ਨੂੰ ਤੋੜਨ ਦੀ ਗੱਲ ਕਰਦਾ ਹੈ, ਸੰਵਿਧਾਨ ਦੀ ਉਲੰਘਣਾ ਕਰਦਾ ਹੈ, ਦੇਸ਼ ਦੇ ਨਾਲ ਧਰੋਹ ਕਮਾਉਂਦਾ ਹੈ, ਉਹ ਕਦੇ ਵੀ ਬਖਸ਼ਿਆ ਨਹੀਂ ਜਾਂਦਾ। ਮੈਂ ਅੱਜ ਕੁਝ ਉਹਨਾਂ ਸ਼ਖਸਾਂ ਦੀ ਗੱਲ ਕਰਨੀ ਹੈ। ਮੈਂ ਕੱਲ੍ਹ ਵੀਡੀਓ ਪਾਈ ਸੀ, ਅੱਜ ਉਹ ਵੀਡੀਓ ਚੱਲੀ ਹੈ ਤੇ ਉਹ ਵੀਡੀਓ ਦੇ ਵਿੱਚ ਜਿਨ੍ਹਾਂ ਨੇ ਗੱਲਬਾਤ ਸੁਣੀ, ਮੈਂ ਕਿਹਾ ਸੀ, ਮੈਂ ਕਿਹਾ ਅੰਮ੍ਰਿਤਪਾਲ ਦਾ ਭਾਪਾ ਪੱਚੀ ਤੀਹ ਕਰੋੜ ਰੁਪਈਆ ਇਕੱਠਾ ਕਰਕੇ ਬਹਿ ਗਿਆ ਤੇ ਜਿਹੜੇ ਉਹਦੇ ਨਾਲ ਫੜੇ ਹੋਏ ਨੇ ਉਹ ਵਿਚਾਰੇ ਡਮਰੂ ਵਜਾਉਂਦੇ ਫਿਰਦੇ ਨੇ। ਕਿਸੇ ਨੇ ਕਿਸ਼ਤਾਂ ਤੇ ਗੱਡੀ ਲਈ ਸੀ, ਕਿਸੇ ਨੇ ਕਿਸ਼ਤਾਂ ਤੇ ਵੱਡਾ ਮੋਬਾਈਲ ਲੈ ਲਿਆ ਸੀ, ਕਿਸੇ ਨੇ ਕਿਸ਼ਤਾਂ ਤੇ ਘਰ ਲੈ ਲਿਆ ਸੀ, ਕਿਸੇ ਨੇ ਮੋਟਰਸਾਈਕਲ ਲੈ ਲਿਆ ਸੀ, ਤੇ ਉਹ ਕੁਝ ਫੇਸਬੁੱਕ ਤੇ ਪੈਸੇ ਕਮਾਉਣ ਵਾਲੇ ਸੀ ਤੇ ਹੁਣ ਸਭ ਕੁਝ ਖਤਮ ਹੋ ਗਿਆ। ਅਮਰੀਕਾ ਦੇ ਵਿੱਚੋਂ ਤੇ ਆਸਟ੍ਰੇਲੀਆ ਦੇ ਵਿੱਚੋਂ ਦਸ ਫੋਨ ਆਏ ਇਹਨਾਂ ਦੇ ਸੰਬੰਧ ਵਿੱਚ। ਉਹ ਕਹਿੰਦੇ ਜਿਹੜਾ ਤੁਸੀਂ ਫੰਡ ਵਾਲੀ ਗੱਲ ਕਰੀ ਹੈ, ਕਹਿੰਦੇ ਉਹ ਹੰਡਰਡ ਪਰਸੈਂਟ ਸੱਚ ਹੈ, ਸ਼ੋਰ ਹੈ। ਦਲਜੀਤ ਕਲਸੀ ਕਹਿੰਦੇ ਸਾਨੂੰ ਫੋਨ ਕਰਦਾ ਹੁੰਦਾ ਸੀ ਤੇ ਅੰਮ੍ਰਿਤਪਾਲ ਦੀ ਗੱਲ ਕਰਾਉਂਦਾ ਹੁੰਦਾ ਸੀ ਸਾਡੇ ਨਾਲ। ਕਹਿੰਦੇ ਆਮ ਘਰਾਂ ਨੇ ਵੀ ਦੋ ਦੋ ਤਿੰਨ ਤਿੰਨ ਹਜ਼ਾਰ ਡਾਲਰ ਕੈਨੇਡਾ ਤੋਂ ਤੇ ਆਸਟ੍ਰੇਲੀਆ ਤੋਂ ਕਹਿੰਦੇ ਇਕੱਠਾ ਕਰਕੇ ਭੇਜਿਆ। ਜੇ ਹੁਣ ਤੁਸੀਂ ਕੈਨੇਡਾ ਦਾ ਲੱਖ ਡਾਲਰ ਲਾਉਂਦਾ ਤਾਂ ਸੱਠ ਕੁ ਲੱਖ ਰੁਪਈਆ ਹੋ ਗਿਆ ਸਿੱਧਾ ਹੀ। ਉਹ ਕਹਿੰਦੇ ਦੋ ਦੋ ਲੱਖ ਡਾਲਰ ਬਹੁਤ ਵਾਰੀ ਭੇਜਿਆ ਇਕੱਠਾ ਕਰਕੇ, ਜਿਹੜਾ ਅੰਮ੍ਰਿਤਪਾਲ ਦੇ ਪਰਿਵਾਰ ਕੋਲੇ ਆਇਆ, ਇਹਨਾਂ ਦੀ ਮੁਹਿੰਮ ਵਿੱਚ ਆਇਆ। ਹੁਣ ਤੁਸੀਂ ਦੇਖ ਲਓ ਵੀ ਜੇ ਆਸਟ੍ਰੇਲੀਆ ਤੇ ਕੈਨੇਡਾ ਤੋਂ ਦੋ ਦੋ ਤਿੰਨ ਤਿੰਨ ਲੱਖ ਡਾਲਰ ਆਏ ਨੇ ਇਹਨਾਂ ਦੇ ਕੋਲ, ਤਾਂ ਅਮਰੀਕਾ ਕਿੱਡੀ ਵੱਡੀ ਕੰਟਰੀ ਹੈ, ਇੰਗਲੈਂਡ, ਜਰਮਨ, ਇਟਲੀ, ਇਹਨਾਂ ਚੋਂ ਕਿੰਨੇ ਪੈਸੇ ਆਏ ਹੋਣਗੇ? ਹਾਲੇ ਉਹਨਾਂ ਦੇ ਫੋਨ ਆਉਣੇ ਬਾਕੀ ਨੇ, ਜਦੋਂ ਅੱਜ ਵੀਡੀਓ ਸੁਣਨਗੇ ਸ਼ਾਇਦ ਉਹ ਵੀ ਫੋਨ ਕਰਨ। ਮੇਰਾ ਮਕਸਦ ਜਿਹੜਾ ਹੈ ਨਾ, ਉਹ ਸਾਡੇ ਯੂਥ ਨੂੰ ਅਵੇਅਰ ਕਰਨਾ ਹੈ।
ਮੈਂ ਕਦੇ ਨਹੀਂ ਕਹਿੰਦਾ ਕਿ ਤੁਸੀਂ ਸਿੱਖੀ ਤੋਂ ਦੂਰ ਹੋ ਜਾਓ। ਜਿਹੜੇ ਲੋਕ ਫੋਨ ਕਰਕੇ ਕਹਿਣਗੇ ਇਹ ਨਾਸਤਿਕ ਹੈ, ਇਹ ਸਿੱਖਾਂ ਦੇ ਖਿਲਾਫ ਬੋਲਦਾ ਹੈ, ਕੋਈ ਗੱਲ ਨਹੀਂ, ਇਹ ਦਸ ਵੀ ਕਤੀੜਾਂ ਹੁੰਦੀਆਂ ਨੇ ਭੌਂਕਣ ਵਾਸਤੇ, ਹਰੇਕ ਪਿੰਡ ਵਿੱਚ ਹੁੰਦੀਆਂ ਨੇ। ਇੱਕ ਪਿੰਡ ਦੇ ਨਾ ਦਸ ਕੁੱਤੇ ਇਕੱਠੇ ਹੋ ਗਏ। ਉਹ ਕਹਿੰਦੇ ਇਸ਼ਨਾਨ ਕਰਨ ਦੇ ਨਾਲ ਜੂਨੀ ਬਦਲ ਜਾਂਦੀ ਹੈ, ਜੂਨੀ ਕੱਟੀ ਜਾਂਦੀ ਹੈ, ਚਲੋ ਆਪਾਂ ਵੀ ਚੱਲ ਗਏ ਕਿਸੇ ਤੀਰਥ ਤੇ ਨਹਾਉਣ ਵਾਸਤੇ। ਇਕੱਠੇ ਹੋ ਗਏ। ਉਹਨਾਂ ਵਿੱਚੋਂ ਇੱਕ ਸਿਆਣਾ ਕੁੱਤਾ ਸੀ, ਉਹ ਕਹਿੰਦਾ ਆਪਾਂ ਨੂੰ ਤਾਂ ਆਪਣੇ ਪਿੰਡ ਵਿੱਚੋਂ ਕਿਸੇ ਨੇ ਬਾਹਰ ਨਹੀਂ ਨਿਕਲਣ ਦੇਣਾ, ਬਹੁਤ ਕੁੱਤੇ ਹੋਰ ਖੜ੍ਹੇ ਨੇ ਬਾਹਰ, ਸਾਨੂੰ ਭੌਂਕਣਗੇ, ਆਪਸ ਵਿੱਚ ਲੜਾਂਗੇ ਅਸੀਂ ਤੇ ਅਸੀਂ ਤੀਰਥ ਤੇ ਨਹੀਂ ਪਹੁੰਚ ਸਕਦੇ। ਤੇ ਜਿਨ੍ਹਾਂ ਨੇ ਮੀਟਿੰਗ ਕੀਤੀ ਸੀ ਨਾ, ਜਿਹੜੇ ਕੁੱਤਿਆਂ ਨੇ ਕਿ ਅਸੀਂ ਤੀਰਥ ਤੇ ਜਾ ਕੇ ਨਹਾਈਏ, ਸਾਡੀ ਜੂਨੀ ਕੱਟੀ ਜਾਊ, ਉਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਪਿੰਡ ਵਿੱਚ ਛੱਪੜ ਵਿੱਚ ਹੀ ਨਹਾ ਲੈਂਦੇ ਹਾਂ ਜੇ ਪਾਣੀ ਵਿੱਚ ਨਹਾਉਣਾ, ਬਾਕੀ ਆਪਾਂ ਕੁੱਤੇ ਠੀਕ ਹਾਂ, ਜੂਨੀ ਸਾਡੀ ਕੱਟੀ ਨਹੀਂ ਜਾਣੀ, ਕਿਉਂਕਿ ਸਾਨੂੰ ਰਾਹ ਦੇ ਵਿੱਚ ਕੁੱਤਿਆਂ ਨੇ ਭੌਂਕਣਾ, ਸਾਡੀ ਲੜਾਈ ਹੋਣੀ ਹੈ। ਇਹ ਉਹੀ ਕੁੱਤੇ ਨੇ ਤੇ ਇਹਨਾਂ ਨੂੰ ਹੀ ਮੈਂ ਕਤੀੜ ਕਹਿੰਦਾ ਹੁੰਦਾ, ਕਿਉਂਕਿ ਇਹਨਾਂ ਦਾ ਕੁੱਤਿਆਂ ਵਾਲਾ ਕੰਮ ਹੈ। ਜਦੋਂ ਤੁਸੀਂ ਪਾਵਨ ਬਾਣੀ ਦੀ ਗੱਲ ਕਰੋਗੇ ਕਰੋਗੇ ਨਾ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸੁਖਮਨੀ ਸਾਹਿਬ ਵਿੱਚ ਕਹਿੰਦੇ ਨੇ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ। ਹੁਣ ਕਦੇ ਤੁਸੀਂ ਕਿਸੇ ਬੰਦੇ ਨੂੰ ਇਹ ਕਹਿੰਦੇ ਹੋ ਕਿ ਤੂੰ ਬੰਦਿਆਂ ਬੰਦਿਆਂ ਵਾਲੇ ਕੰਮ ਕਰ? ਕਿਉਂ ਕਹਿੰਦੇ ਆ? ਕਿਉਂਕਿ ਬੰਦਾ ਹੋ ਕੇ ਬੰਦਿਆਂ ਵਾਲੇ ਕੰਮ ਨਹੀਂ ਕਰਦਾ। ਕਦੇ ਕਿਸੇ ਨੇ ਸੁਣਿਆ ਵੀ ਤੂੰ ਕੁੱਤਾ ਹੈ, ਕੁੱਤਿਆਂ ਵਾਲੇ ਕੰਮ ਕਰ, ਤੂੰ ਪਸ਼ੂ ਹੈ, ਤੂੰ ਪਸ਼ੂਆਂ ਵਾਲੇ ਕੰਮ ਕਰ? ਉਹ ਪਸ਼ੂ ਆਪਣੇ ਕੰਮ ਕਰੀ ਜਾਂਦਾ, ਕੁੱਤਿਆਂ ਦੀ ਜਿਹੜੇ ਕੰਮ ਨੇ ਕੁੱਤੇ ਕਰੀ ਜਾਂਦੇ ਆ। ਯਾਨੀ ਕਿ ਇੱਦਾਂ ਦੇ ਜਿਹੜੇ ਕੁੱਤੇ ਹੁੰਦੇ ਨੇ ਨਾ, ਇਹ ਹਰੇਕ ਪਿੰਡ ਵਿੱਚ ਕਤੀੜਾਂ ਦਸ ਵੀ ਹੁੰਦੀਆਂ ਨੇ, ਇਹਨਾਂ ਦੀ ਪਰਵਾਹ ਕਰਨ ਦੀ ਲੋੜ ਨਹੀਂ ਹੁੰਦੀ। ਤੇ ਕਈ ਜਦੋਂ ਪਿੰਡ ਵਿੱਚ ਲੰਘਦੇ ਨੇ, ਮੋਟਰਸਾਈਕਲ ਤੇ ਛੋਟਾ ਜਿਹਾ ਡੰਡਾ ਰੱਖਿਆ ਹੁੰਦਾ ਦੋ ਕੁ ਫੁੱਟ ਦਾ, ਸਾਈਕਲ ਤੇ ਵੀ ਰੱਖ ਲੈਂਦੇ ਨੇ। ਜਦੋਂ ਕੁੱਤਾ ਭੌਂਕਦਾ, ਅਗਲਾ ਜਾਭਾਂ ਤੇ ਮਾਰਦਾ ਤੇ ਫਿਰ ਮੁੜ ਕੇ ਭੌਂਕਦੇ ਨਹੀਂ। ਤੇ ਉਹੀ ਇਹਨਾਂ ਕੁੱਤਿਆਂ ਦਾ ਹਾਲ ਹੈ। ਮੇਰਾ ਕੇਵਲ ਨੌਜਵਾਨੀ ਨੂੰ ਸੰਚੇਤ ਕਰਨ ਤੋਂ ਮਤਲਬ ਹੈ। ਤੇ ਹੁਣ ਜਿਹੜੇ ਇਹਦੇ ਸਾਥੀ ਨਾਲ ਫੜੇ ਹੋਏ ਨੇ, ਉਹਨਾਂ ਪਰਿਵਾਰਾਂ ਦਾ ਜਾ ਕੇ ਹਾਲ ਪੁੱਛੋ ਕੀ ਹੈ, ਉਹਨਾਂ ਨਾਲ ਕੀ ਬੀਤ ਰਹੀ ਹੈ। ਅੰਮ੍ਰਿਤਪਾਲ ਦੇ ਪਰਿਵਾਰ ਵਿੱਚ ਤਾਂ ਬਹੁਤ ਕੁਛ ਆ ਗਿਆ ਲੁੱਟ ਖਸੁੱਟ ਕਰਕੇ। ਇਹ ਕੇਵਲ ਮੈਂ ਨਹੀਂ ਕਹਿ ਰਿਹਾ, ਜਿਨ੍ਹਾਂ ਲੋਕਾਂ ਨੇ ਲੱਖਾਂ ਡਾਲਰ ਭੇਜੇ ਨੇ ਮੁਹਿੰਮ ਦੇ ਵਿੱਚ, ਉਹ ਲੋਕ ਅਮਰੀਕਾ ਤੋਂ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ ਜਾਣੀ ਕਿ ਫੋਨ ਕਰ ਕਰਕੇ ਦੱਸ ਰਹੇ ਨੇ। ਮੈਨੂੰ ਕਿਉਂ ਦੱਸ ਰਹੇ ਨੇ? ਇਹ ਤੁਹਾਨੂੰ ਸਭ ਨੂੰ ਪਤਾ ਹੈ ਕਿ ਆਪਾਂ ਬੋਲ ਦਈਦਾ।
ਆਪਾਂ ਨੂੰ ਕਿਸੇ ਦਾ ਕੋਈ ਡਰ ਨਹੀਂ, ਜਿਹੜਾ ਮਰਜ਼ੀ ਹੋਵੇ। ਜਿਹੜਾ ਬੰਦਾ ਕੌਮ ਦੀਆਂ ਜੜ੍ਹਾਂ ਦੇ ਵਿੱਚ ਬਹਿੰਦਾ, ਸਾਡੇ ਸਿਧਾਂਤਾਂ ਨਾਲ ਖਿਲਵਾੜ ਕਰਦਾ, ਸਾਡੀ ਕੌਮ ਨੂੰ ਗੁੰਮਰਾਹ ਕਰਦਾ, ਉਹਨਾਂ ਦੀਆਂ ਜੜ੍ਹਾਂ ਪੱਟ ਕੇ ਛੱਡਾਂਗੇ। ਇਹ ਕੋਈ ਹੰਕਾਰ ਨਹੀਂ, ਇਹ ਸਿਆਣਪ ਹੈ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਮਿਲੀ ਹੋਈ ਹੈ। ਮੈਨੂੰ ਇੱਕ ਵੀ ਬੰਦਾ ਇਹ ਸਵਾਲ ਕਰਕੇ ਪੁੱਛੇ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜਦੋਂ ਪ੍ਰਚਾਰਕ ਫੇਰੀਆਂ ਕੀਤੀਆਂ ਨੇ, ਉਦੋਂ ਕਿਸੇ ਨੂੰ ਇਹ ਕਿਹਾ ਹੋਵੇ ਕਿ ਤੁਸੀਂ ਸਿੱਖ ਬਣ ਜਾਓ, ਤੁਸੀਂ ਹਿੰਦੂ ਬਣ ਜਾਓ, ਤੁਸੀਂ ਮੁਸਲਮਾਨ ਬਣ ਜਾਓ, ਤੁਸੀਂ ਈਸਾਈ ਬਣ ਜਾਓ, ਜਾਂ ਤੁਸੀਂ ਈਸਾਈ ਮਜ਼ਹਬ ਨੂੰ ਛੱਡ ਕੇ ਸਿੱਖ ਬਣ ਜਾਓ, ਤੁਸੀਂ ਹਿੰਦੂ ਮਜ਼ਹਬ ਨੂੰ ਛੱਡ ਕੇ ਸਿੱਖ ਬਣ ਜਾਓ, ਕਦੇ ਕਿਹਾ ਹੋਵੇ? ਗੁਰੂ ਪਾਤਸ਼ਾਹ ਨੇ ਪਾਵਨ ਬਾਣੀ ਦਾ ਪ੍ਰਚਾਰ ਕੀਤਾ। ਜਿਨ੍ਹਾਂ ਨੂੰ ਗੁਰੂ ਪਾਤਸ਼ਾਹ ਦੀ ਗੱਲਬਾਤ ਚੰਗੀ ਲੱਗੀ, ਉਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਸ਼ਰਨ ਵਿੱਚ ਆ ਗਏ। ਇਹ ਸੱਚਾਈ ਹੈ। ਜਿਹੜੇ ਅੱਜ ਰੌਲਾ ਪਾਉਂਦੇ ਨੇ ਧਰਮ ਪਰਿਵਰਤਨ ਹੋ ਰਿਹਾ, ਤੇ ਇਹ ਉਹ ਨੇ ਜਿਨ੍ਹਾਂ ਨੇ ਆਪ ਨਾ ਦੇ ਚੁਰੂ ਭਰ ਪਾਣੀ ਤੇ ਨਿੰਦੈ ਜੇ ਗੰਗਾ ਆਨੀ, ਜਾਣੀ ਕਿ ਆਪ ਚੂਲੀ ਪਾਣੀ ਦੀ ਕਿਸੇ ਨੂੰ ਪਿਆਈ ਨਹੀਂ, ਤੇ ਜਿਨ੍ਹਾਂ ਨੇ ਗੰਗਾ ਬਹਾਤੀ ਤੇ ਨਿੰਦਿਆ ਇਹ ਉਹਨਾਂ ਲੋਕਾਂ ਦੀ ਕਰਦੇ ਜਾਂ ਰੀਸ ਉਹਨਾਂ ਦੀ ਕਰਦੇ ਆ। ਤੇ ਮੇਰਾ ਕਹਿਣ ਤੋਂ ਮਤਲਬ ਇਹ ਹੈ ਕਿ ਇਹ ਖੁਲਾਸੇ ਹੋ ਰਹੇ ਨੇ। ਇਹ ਪ੍ਰਿਥੀ ਚੰਦ ਦਾ ਪਰਿਵਾਰ ਹੈ, ਅੰਮ੍ਰਿਤਪਾਲ ਦਾ ਜਿਹੜਾ ਪਰਿਵਾਰ ਹੈ। ਜਿਵੇਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨਾਲ ਪ੍ਰਿਥੀ ਚੰਦ ਨੇ ਲੜਾਈਆਂ ਕੀਤੀਆਂ ਸੀ ਨਾ, ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਤੇ ਹਮਲੇ ਕਰਵਾਏ ਸੀ, ਕਿਤੇ ਸੱਪ ਲੜਾਉਣ ਦੀ ਕੋਸ਼ਿਸ਼ ਕੀਤੀ, ਕਿਤੇ ਦਾਈ ਦੇ ਕੋਲੋਂ ਜ਼ਹਿਰ ਤੇ ਕਿਤੇ ਮਠਿਆਈ ਦੇ ਵਿੱਚ ਜ਼ਹਿਰ ਪਵਾਈ, ਜਾਣੀ ਕਿ ਜਿਹੜੇ ਉਹ ਹਮਲੇ ਸੀ ਤੇ ਉਹੀ ਹਮਲੇ ਇਹ ਪ੍ਰਿਥੀ ਚੰਦ ਦਾ ਪਰਿਵਾਰ, ਅੰਮ੍ਰਿਤਪਾਲ ਦਾ ਪਰਿਵਾਰ ਅੱਜ ਸਿੱਖ ਕੌਮ ਤੇ ਕਰ ਰਿਹਾ। ਇਹ ਬੇਨਤੀ ਮੈਂ ਤਾਂ ਕੀਤੀ ਹੈ, ਸੰਚੇਤ ਹੋ ਜਾਓ ਇਹਨਾਂ ਤੋਂ, ਆਪਣੇ ਬੱਚਿਆਂ ਨੂੰ ਬਚਾ ਲਓ, ਬਾਣੀ ਪੜ੍ਹੋ, ਬਾਣੀ ਨਾਲ ਜੁੜੋ, ਇਤਿਹਾਸ ਪੜ੍ਹੋ, ਸਮਝੋ ਤੇ ਆਪਣੇ ਪੈਰਾਂ ਤੇ ਖੜ੍ਹੇ ਹੋਵੋ। ਇਹ ਜਿਹੜੇ ਖਾਲਸਾ ਖਾਲਿਸਤਾਨ ਦੀਆਂ ਗੱਲਾਂ ਕਰਦੇ ਨੇ ਨਾ, ਸਿੱਖ ਰਾਜ ਦੀਆਂ ਗੱਲਾਂ ਕਰਦੇ ਨੇ, ਇਹ ਆਪ ਸਿੱਖ ਕੌਮ ਤੋਂ, ਸਿੱਖ ਸਿਧਾਂਤਾਂ ਤੋਂ ਕੋਹਾਂ ਦੂਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।